ਇਹ ਲੋਕ ਸਭਾ ਚੋਣਾਂ ਦੀ ਜਿਹੜੀ ਡੇਟ ਹੈ ਨੇੜੇ ਆ ਗਈ ਹੈ, ਕਿਵੇਂ ਦੇ ਰੁਝਾਨ ਨੇ ਪਿੰਡਾਂ ਦੇ ਵਿੱਚ?
ਦੇਖੋ, ਮੈਂ ਸਮਝਦਾ ਕਿ ਜਿਉਂ-ਜਿਉਂ ਚੋਣਾਂ ਦੇ ਨੇੜੇ ਆ ਰਿਹਾ ਹੈ, ਲੋਕਾਂ 'ਚ ਵਧੀਆ, ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ, ਉਤਸ਼ਾਹ ਜਿਹੜਾ ਹੈ ਬਹੁਤ ਵੱਧ ਰਿਹਾ ਹੈ। ਆਮ ਤੌਰ ਤੇ ਅਸੀਂ ਦੇਖਿਆ ਜ਼ਿਆਦਾ ਜਿਹੜਾ ਗੁੱਸਾ ਹੈ ਉਹ ਆਮ ਪਾਰਟੀ ਦਾ ਬਹੁਤ ਜ਼ਿਆਦਾ ਗੁੱਸਾ ਹੈ, ਕਿਉਂਕਿ 2-2.5 ਸਾਲ ਹੋ ਗਏ ਜਿਹੜੇ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕੋਈ ਇੱਕ ਵੀ ਉਹਨੇ ਵਾਅਦਾ ਨਹੀਂ ਕੀਤਾ। ਲੋਕਾਂ ਨੂੰ ਐਵੇਂ ਸੌਜਬਾਜ਼ ਦਿਖਾ ਕੇ, ਡਰਾਮੇਬਾਜ਼ੀ ਕਰਕੇ ਉਹ ਲੋਕਾਂ ਤੋਂ ਵੋਟਾਂ ਲੈ ਗਏ। ਅੱਜ ਲੋਕ ਉਹਨਾਂ ਤੋਂ ਸਵਾਲ ਪੁੱਛਦੇ ਨੇ ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਸਵਾਲ ਪੁੱਛਿਆ ਕਰੋ ਲੋਕਾਂ ਨੂੰ ਜਦੋਂ ਕੋਈ ਲੀਡਰ ਆਉਣਾ, ਅੱਜ ਜਦੋਂ ਉਹਨਾਂ ਨੂੰ ਕੋਈ ਸਵਾਲ ਪੁੱਛਦਾ ਹੈ ਤਾਂ ਉਹਦੇ ਡਾਂਗਾਂ ਪੈਂਦੀਆਂ ਨੇ ਔਰ ਉਹਨੂੰ ਜੇਲ੍ਹ ਸੁੱਟਿਆ ਜਾਂਦਾ ਹੈ, ਉਹਦੇ ਕੁੱਟਮਾਰ ਕਰਦੇ ਨੇ। ਤੁਸੀਂ ਦੇਖਿਆ ਹੀ ਹੈ ਕੀ ਹਾਲ ਹੋਇਆ ਭਗਵੰਤ ਮਾਨ ਦਾ ਵੀ। ਪਿਛਲੇ ਦਿਨੀਂ ਤੁਸੀਂ ਦੇਖਿਆ ਉੱਥੇ ਮੌੜਾਂ ਦੇ ਵਿੱਚ ਲੋਕਾਂ ਨੇ ਕੀ ਹਾਲ ਕੀਤਾ ਹੈ ਉਹਦਾ। ਤਾਂ ਅੱਜ ਆਮ ਪਾਰਟੀ ਦਾ ਮੈਂ ਸਮਝਦਾ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ ਔਰ ਲੋਕ, ਮੈਂ ਪਿੰਡਾਂ ਵਿੱਚ ਜਾਂਦਾ, ਕੋਈ ਕੰਮ ਨਹੀਂ ਹੋਏ। ਆਹ ਹੁਣ ਮੈਂ ਮਹਾਂ ਸਿੰਘ ਜਾ ਕੇ ਆਇਆ, ਸ਼ਰੇਆਮ ਕੋਈ ਸੜਕਾਂ ਉੱਥੇ ਟੁੱਟੀਆਂ ਪਈਆਂ ਨੇ, ਪਾਣੀ ਦਾ ਟੋਭੇ ਦਾ ਕੋਈ ਨਿਕਾਸ ਦਾ ਕੋਈ ਕੰਮ ਨਹੀਂ ਹੈ ਹੁੰਦਾ, ਲੋਕਾਂ ਦੇ ਘਰਾਂ ਵਿੱਚ ਵੜੀ ਜਾਂਦਾ ਹੈ। ਤੇ ਛੋਟੇ ਛੋਟੇ ਜਿਹੜੇ ਪਿੰਡਾਂ ਦੇ ਮਸਲੇ ਨੇ ਉਹ ਵੀ ਲੋਕ ਜਿਹੜੇ ਨੇ ਉਹ ਪੁੱਛਦੇ ਨੇ, ਉਹਨਾਂ ਨੂੰ ਆ ਕੇ ਸਵਾਲ ਕਰਦੇ ਨੇ। ਅੱਜ ਕੋਈ ਮਸਲਾ ਹੱਲ ਨਹੀਂ ਕੀਤਾ। ਸਿਰਫ ਇਹਦੀ ਤਾਂ ਇੱਕ ਲੋਕਾਂ ਦੇ ਜੇ ਕੋਈ ਉਹਨਾਂ ਦੇ ਵਿਰੁੱਧ ਬੋਲਦਾ ਹੈ ਤਾਂ ਉਹਦੀ ਆਵਾਜ਼ ਬੁਲੰਦ ਕਰਨ ਵਾਸਤੇ ਇਹ ਲੱਗੇ ਹੋਏ ਨੇ। ਜੇ ਅੱਜ ਅਜੀਤ ਅਖਬਾਰ ਦੀ ਗੱਲ ਕਰ ਲਈਏ, ਪ੍ਰੈਸ ਦੀ ਗੱਲ ਕਰ ਲਈਏ, ਉਹ ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਜਿਹੜਾ ਸੀ ਔਰ ਉਹਨਾਂ ਨੇ ਖਤਮ ਕੀਤੀ ਸੀ ਅੱਜ ਜਮਹੂਰੀਅਤ ਦੇ ਵਿੱਚ, ਅੱਜ ਇਸ ਤਰ੍ਹਾਂ ਹੀ ਇਹ ਉਸੇ ਲੀਹਾਂ ਤੇ ਚੱਲ ਕੇ ਜਿਹੜਾ ਭਗਵੰਤ ਮਾਨ ਹੈ, ਉਹ ਵੀ ਜੇ ਕੋਈ ਅਖਬਾਰ ਉਹਦੇ ਖਿਲਾਫ ਲਿਖਦਾ ਤਾਂ ਉਹਨਾਂ ਦੇ ਪਰਚੇ ਕਰਾਏ ਜਾਂਦੇ ਨੇ, ਜੇ ਕੋਈ ਬੋਲਦਾ ਤਾਂ ਵਿਜੀਲੈਂਸ ਉਹਨਾਂ ਦੇ ਘਰਾਂ ਦੇ ਵਿੱਚ ਭੇਜੀ ਜਾਂਦੀ ਹੈ। ਸੋ ਲੋਕਾਂ ਨੂੰ ਦਬਾ ਕੇ, ਲੋਕਾਂ ਨੂੰ ਡਰਾ ਕੇ ਇਹ ਜਿਹੜਾ ਹੈ ਆਪਣਾ ਰਾਜ ਕਰਨਾ ਚਾਹੁੰਦਾ ਹੈਗਾ। ਤੇ ਐਡਾ ਮਾੜਾ ਰਾਜ ਅੱਜ ਤੱਕ ਨਹੀਂ ਦੇਖਿਆ, 70 ਸਾਲਾਂ ਦਾ ਇਤਿਹਾਸ ਹੈ ਕਿ ਇੰਨਾ ਮਾੜਾ ਰਾਜ ਆਇਆ ਹੋਵੇ। ਤੇ ਜਿਸ ਤਰ੍ਹਾਂ ਦੀ ਬਦਲਾਖੋਰੀ ਦਾ ਰਾਜ ਹੈਗਾ ਲੋਕਾਂ ਦੇ ਨਾਲ ਕੀਤਾ ਹੋਇਆ ਇਹਨਾਂ ਨੇ, ਥਾਂ ਥਾਂ ਤੇ ਲੀਡਰਾਂ ਦੇ ਪਿੱਛੇ ਵਿਜੀਲੈਂਸ ਪਾ ਦਿੰਦੇ ਨੇ। ਸੋ ਇਸ ਤਰ੍ਹਾਂ ਦਾ ਮਾਹੌਲ ਹੈ। ਦੂਸਰਾ ਨੰਬਰ ਹੈਗਾ ਕਾਂਗਰਸ ਤੋਂ ਪਹਿਲੇ ਹੀ ਲੋਕ ਅੱਕੇ ਹੋਏ ਨੇ, ਕਿਉਂ ਸਿੱਖ ਵੋਟ ਤਾਂ ਵੈਸੇ ਹੀ ਕਾਂਗਰਸ ਤੋਂ ਆਈ ਆ। ਹੁਣ ਘੱਲੂਘਾਰਾ ਦਿਵਸ ਆ ਰਿਹਾ ਹੈਗਾ 1 ਜੂਨ ਤੋਂ ਲੈ ਕੇ ਜਿਹੜਾ ਚੱਲਣਾ ਹੈਗਾ, ਤੋ ਉਹ ਵੀ ਬਹੁਤ ਮਾੜੇ ਦਿਨਾਂ ਨੂੰ ਲੋਕ ਯਾਦ ਕਰਦੇ ਨੇ ਕਾਂਗਰਸ ਦੇ ਰਾਜ ਨੂੰ, ਜਿਵੇਂ ਇਹਨਾਂ ਨੇ ਲੋਕਾਂ ਨਾਲ ਕੀਤੀ, ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਕੀਤਾ ਗਿਆ, ਦਰਬਾਰ ਸਾਹਿਬ ਤੇ ਗੋਲੀਆਂ ਮਾਰੀਆਂ, ਸਿੱਖ ਕਤਲੇਆਮ ਹੋਇਆ, ਉਹ ਵੀ ਲੋਕਾਂ ਨੂੰ ਯਾਦ ਹੈਗਾ। ਇਸ ਲਈ ਕਾਂਗਰਸ ਤੋਂ ਵੀ ਜਿਹੜੇ ਲੋਕ ਅੱਕੇ ਹੋਏ ਨੇ।
ਸਿਮਰਨਜੀਤ ਮਾਨ ਨੂੰ ਕਿਵੇਂ ਦੇਖਦੇ ਹੋ?
ਉਹ ਸਿਮਰਨਜੀਤ ਮਾਨ ਨੂੰ ਕੁਝ ਨਹੀਂ ਕਰ ਸਕਦੇ। ਪਿਛਲੀ ਵਾਰ ਲੋਕਾਂ ਨੇ ਦੇਖੋ ਝਾੜੂ ਨੂੰ ਹਰਾਉਣ ਵਾਸਤੇ ਸਿਮਰਨਜੀਤ ਮਾਨ ਨੂੰ ਜਿਤਾਇਆ, ਲੇਕਿਨ ਕੋਈ ਇੱਕ ਵੀ ਪ੍ਰਾਪਤੀ ਜਿਹੜੀ ਹੈ ਸਿਮਰਨਜੀਤ ਮਾਨ ਨਹੀਂ ਦੱਸ ਸਕਦਾ। ਸਿਰਫ ਆਪਣੀਆਂ ਗੱਲਾਂ ਬਾਤਾਂ ਲੈ ਕੇ ਕੋਈ ਅੱਜ ਤੱਕ ਤਿੰਨ ਚਾਰ ਵਾਰੀ ਉਹ ਲੋਕਾਂ ਨੇ ਜਿਹੜਾ ਐਮਪੀ ਵੀ ਬਣਾਇਆ ਉਹਨਾਂ ਨੂੰ, ਪਿਛਲੇ ਸਾਲ ਹੀ ਬਣਾਇਆ, ਲੇਕਿਨ ਪ੍ਰਾਪਤੀ ਜ਼ੀਰੋ ਹੈ ਉਹਦੀ। ਕੋਈ ਵੀ ਕੰਮ ਉਹਨਾਂ ਨੇ ਲੋਕਾਂ ਦੇ ਵਿੱਚ ਨਹੀਂ ਕੀਤਾ, ਇੱਕ ਵੀ ਕੰਮ ਨਹੀਂ ਉਹ ਗਿਣਾ ਸਕਦੇ।
ਅਜੀਤ ਦੇ ਸੰਪਾਦਕ ਤੇ ਪਰਚਾ ਹੋਇਆ, ਜਿਸ ਨੂੰ ਲੈ ਕੇ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਸਖਤ ਨੋਟਿਸ ਲਿਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਬਹੁਤ ਮਾੜੀ ਗੱਲ ਹੈ ਕਿ ਜਿਸ ਤਰ੍ਹਾਂ ਦਾ ਦੇਖੋ ਚੱਲਿਆ ਹੈ, ਜਿਹੜਾ ਹੈ, ਬਾਦਲ ਸਾਹਿਬ ਨੇ ਜਿਹੜਾ ਉਹ ਆਜ਼ਾਦੀ ਦੇ ਨਾਂ ਦੇ ਉੱਤੇ ਇੱਕ ਬੜਾ ਜਿਹੜੇ ਆਜ਼ਾਦੀ ਕੁਰਬਾਨੀਆਂ ਦੇ ਉਹਨਾਂ ਦੇ ਨਾਂ ਤੇ ਬਣਾਇਆ, ਉਹਦੇ ਵਿੱਚ ਬਹੁਤ ਵੱਡੀ ਦੇਣ ਹੈ ਬਰਜਿੰਦਰ ਜੀ ਦੀ। ਜੇ ਅੱਜ ਉਹ ਪੰਜਾਬ ਦੇ ਮਸਲਿਆਂ ਨੂੰ ਚੱਕ ਰਿਹਾ, ਮੁੱਦਿਆਂ ਨੂੰ ਚੁੱਕ ਰਿਹਾ ਹੈ, ਸਰਕਾਰ ਦੇ ਵਿਰੁੱਧ ਜੇ ਕੋਈ ਮਸਲਾ ਉਹਨੂੰ ਚੁੱਕ ਰਿਹਾ ਹੈ, ਅੱਜ ਬਦਲਾਖੋਰੀ ਦੇ ਕਰਕੇ ਜਿਹੜਾ ਹੈ ਸੀ ਉਹਦੇ ਉੱਤੇ ਵਿਜੀਲੈਂਸ ਦੇ ਜਿਹੜੇ ਉਹਨਾਂ ਤੇ ਕੇਸ ਬਣਾ ਦਿੱਤੇ ਗਏ। ਇਹ ਤਾਂ ਇੱਕ ਬਦਲਾਖੋਰੀ ਹੈ ਜਾਂ ਆਜ਼ਾਦੀ ਦੇ ਉੱਤੇ ਇੱਕ ਮਾਰੂ ਹਮਲਾ ਕੀਤਾ ਗਿਆ। ਇਹ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁੱਟਿਆ ਜਾ ਰਿਹਾ ਹੈਗਾ।
ਇੱਕ ਜੀ, ਜਿਵੇਂ ਆਪਾਂ ਮੁੱਖ ਮੰਤਰੀ ਦੀ ਗੱਲ ਕਰੀਏ, ਉਹਨੇ ਸਨਰੂਫ ਦੇ ਵਿੱਚੋਂ ਲੋਕਾਂ ਦੇ ਵਿਰੋਧ ਨੂੰ ਦੇਖਦੇ ਅੰਦਰ ਬੈਠ ਗਏ, ਉਲਟਾ ਕੁਝ ਕਹਿੰਦੇ ਹੋਏ, ਕਿਵੇਂ ਦੇਖਦੇ ਹੋ ਜੀ ਇਸ ਨੂੰ? ਕੀ ਕਰਨਾ ਚਾਹੀਦਾ ਸੀ?
ਲੋਕਾਂ ਨੂੰ ਦੇਖੋ, ਜਿਹੜੀ ਪੰਜਾਬ ਦਾ ਮੁੱਖ ਮੰਤਰੀ ਹੈ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ, ਉਹਨਾਂ ਨੂੰ ਲੋਕਾਂ ਨੂੰ ਸੈਟੀਸਫਾਈ ਕਰਨਾ ਚਾਹੀਦਾ ਸੀ। ਅੱਜ ਦੇ ਕਿਸਾਨ ਵੀ ਉਹਨੂੰ ਘੇਰਦੇ ਨੇ, ਜਦੋਂ ਆਮ ਪਾਰਟੀ ਵਾਲੇ ਜਾਂਦੇ ਨੇ ਪਿੰਡਾਂ ਵਿੱਚ, ਭਗਵੰਤ ਮਾਨ ਜੀ ਜਾਂਦੇ ਨੇ, ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਵੀ ਉਹਨੂੰ ਘੇਰਦੀਆਂ ਨੇ ਔਰ ਸਵਾਲ ਪੁੱਛਦੀਆਂ ਨੇ। ਸਗੋਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਉਹਨਾਂ ਤੇ ਡਾਂਗਾਂ ਪੈਂਦੀਆਂ ਨੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਸਾਡੀ ਜਿਹੜੀ ਆਜ਼ਾਦੀ ਹੈ ਜਿਹੜੀ ਆਪਣੀ, ਉਹਦੇ ਉੱਤੇ ਜਿਹੜਾ ਇਹ ਖਤਮ ਕਰਨ ਤੇ ਲੱਗੇ ਹੋਏ ਨੇ।
ਇੱਕ ਅਕਾਲੀ ਦਲ ਤੇ ਜੀ ਮੁੱਖ ਮੰਤਰੀ ਨੇ ਉਹ ਕਿੱਕਲੀ ਗਾਈ ਹੈ, ਕਿਵੇਂ ਦੇਖਦੇ ਹੋ?
ਉਹ ਕਿੱਕਲੀਆਂ ਕੁੱਕਲੀਆਂ ਗਾ ਕੇ ਪਹਿਲਾਂ ਤਾਂ ਲੋਕਾਂ ਤੋਂ ਇਹ ਹਸਾ ਕੇ ਕਿੱਕਲੀਆਂ ਗਾ ਕੇ ਵੋਟਾਂ ਲੈ ਗਿਆ, ਲੇਕਿਨ ਹੁਣ ਇਹ ਕਿੱਕਲੀਆਂ ਵਾਲਾ ਕੰਮ ਖਤਮ ਹੋ ਗਿਆ। ਹੁਣ ਕਿੱਕਲੀਆਂ ਨਹੀਂ ਚੱਲਣੀਆਂ। ਹੁਣ ਤਾਂ ਲੋਕ ਚਾਹੁੰਦੇ ਨੇ ਕਿ ਸਾਨੂੰ ਕੰਮ ਦੱਸੋ, ਤੁਸੀਂ ਕੰਮ ਕੀ ਕੀਤਾ 2-2.5 ਸਾਲਾਂ ਦੇ ਵਿੱਚ, ਇਹ ਗਿਣਾਓ ਵੀ ਤੁਹਾਨੂੰ ਰਾਜ ਦਿੱਤਾ ਲੋਕਾਂ ਨੇ, ਤੁਸੀਂ ਆਪਣੀ ਗੱਲ ਦੀ ਗੱਲ ਕਰੋ। ਕਿੱਕਲੀਆਂ ਕਰਕੇ ਦੂਜਿਆਂ ਨੂੰ ਗਾਲਾਂ ਕੱਢ ਕੇ ਦੂਜੇ ਲੀਡਰਾਂ ਨੂੰ ਨਾਲ ਤਾਂ ਨਹੀਂ ਗਾਲਾਂ ਕਰਕੇ ਇਸ ਤਰ੍ਹਾਂ ਦਾ ਕੰਮ ਚੱਲਣਾ ਹੈਗਾ। ਹੁਣ ਤਾਂ ਜਵਾਬਦੇਹੀ ਹੈ ਉਹਦੀ, ਲੋਕ ਸਵਾਲ ਪੁੱਛਣ, ਉਹਨੂੰ ਜਵਾਬ ਦੇਣਾ ਬਣਦਾ ਹੈਗਾ।
ਗੁਆਂਢੀ ਰਾਜ ਵਿੱਚ ਅੱਜ VOTING ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਾਕੀ ਤਾਂ ਹਾਲਾਤ ਕੁਛ ਐਸੇ ਹੀ ਨੇ, ਮਤਲਬ ਬੀਜੇਪੀ ਨੂੰ ਤਾਂ ਨੁਕਸਾਨ ਹੀ ਹੋ ਰਿਹਾ ਹੈ। ਲੱਗ ਰਿਹਾ ਜਿਵੇਂ ਬੀਜੇਪੀ ਦੀਆਂ ਵੋਟਾਂ ਜਿਹੜੀਆਂ ਸੀਟਾਂ ਨੇ ਘਟਦੀਆਂ ਜਾ ਰਹੀਆਂ ਨੇ। ਜਿਹੜਾ ਅੰਦਰੂਨੀ ਸਰਵੇ ਵੀ ਦੱਸ ਰਿਹਾ ਵੀ ਜਿਹੜੀ ਬੀਜੇਪੀ ਦੀਆਂ ਜਿਹੜੀਆਂ ਅੱਗੇ ਨਾਲੋਂ ਉਹਨਾਂ ਦੀਆਂ ਜਿਹੜੀਆਂ ਸੀਟਾਂ ਨੇ ਘਟਣਗੀਆਂ।